ਅ, ਸਤਿ ਸ਼੍ਰੀ ਅਕਾਲ ਜੀ। ਇਸ ਟਾਈਮ ਦੀ ਜਿਹੜੀ ਸਭ ਤੋਂ ਵੱਡੀ ਖਬਰ ਕੰਗਣਾ ਰਣੌਤ ਨਾਲ ਜੁੜੀ ਹੋਈ ZIRAKPUR ਤੋਂ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ZIRAKPUR ਵਿਖੇ ਕੰਗਣਾ ਰਣੌਤ ਵੱਲੋਂ ਚਾਰ ਫਲੈਟਾਂ ਦੀਆਂ ਰਜਿਸਟਰੀਆਂ ਕਰਾਏ ਜਾਣ ਦੇ ਸਮਾਚਾਰ ਪ੍ਰਾਪਤ ਹੋਏ। ਭਰੋਸੇਯੋਗ ਸੂਤਰਾਂ ਤੋਂ ਜਾਣਕਾਰੀ ਹਾਸਲ ਹੋਈ ਹੈ ਕਿ ਕੰਗਣਾ ਰਣੌਤ ਜੋ ਸਾਂਸਦ ਹੈਗੇ ਮੰਡੀ ਹਿਮਾਚਲ ਤੋਂ, ਉਹਨਾਂ ਵੱਲੋਂ ZIRAKPUR ਦੇ ਵਿੱਚ ਸੁਸਾਇਟੀ ਵਿਖੇ ਇਕੱਠੇ ਚਾਰ ਫਲੈਟ ਲਏ ਗਏ, ਜਿੱਥੇ ਉਹਨਾਂ ਦੇ ਭਰਾ ਉਹਨਾਂ ਦੇ ਨਾਮ ਉੱਪਰ ਚਾਰ ਫਲੈਟਾਂ ਦੀਆਂ ਰਜਿਸਟਰੀਆਂ ਕਰਾ ਕੇ ਗਏ ਆ। ਦੱਸ ਦਈਏ ਕਿ ZIRAKPUR ਵਿਖੇ ਕੰਗਣਾ ਰਣੌਤ ਵੱਲੋਂ ਲਈ ਗਈ ਕੋਈ ਪਹਿਲੀ ਪ੍ਰਾਪਰਟੀ ਨਹੀਂ ਹੈਗੀ। ਪਹਿਲਾਂ ਵੀ ਇਹਨਾਂ ਦੇ ਕੁਝ ਜਾਇਦਾਦ ਜਿਹੜੀ ਹੈਗੀ ZIRAKPUR ਵਿੱਚ ਦੱਸੀ ਜਾ ਰਹੀ ਕਿ ZIRAKPUR ਵਿੱਚ ਪਹਿਲਾਂ ਵੀ ਇਹਨਾਂ ਦੇ ਨਾਮ ਤੇ ਕੁਝ ਸ਼ੋਰੂਮ ਮੌਜੂਦ ਹੈਗੇ ਆ। ਇੱਥੇ ਦੱਸਣਯੋਗ ਹੈ ਕਿ ਕੰਗਣਾ ਰਣੌਤ ਕਿਸਾਨੀ ਸੰਘਰਸ਼ ਵੇਲੇ ਤੋਂ ਜ਼ਿਆਦਾ ਜਿਹੜੇ ਕਿਸਾਨਾਂ ਦੇ ਖਿਲਾਫ ਜਾਂ ਪੰਜਾਬੀਆਂ ਦੇ ਖਿਲਾਫ ਭੜਕਾਊ ਭਾਸ਼ਣ ਦੇਣ ਕਰਕੇ ਵਿਵਾਦਾਂ ਵਿੱਚ ਰਹਿੰਦੇ, ਹਮੇਸ਼ਾ ਵਿਵਾਦਾਂ ਵਿੱਚ ਰਹਿੰਦੇ। ਉਹਨਾਂ ਵੱਲੋਂ ਬਹੁਤ ਹੀ ਜ਼ਿਆਦਾ ਪੰਜਾਬੀਆਂ ਦੇ ਖਿਲਾਫ ਔਰ ਖਾਸ ਕਰਕੇ ਕਿਸਾਨਾਂ ਦੇ ਖਿਲਾਫ ਜੋ ਬਹੁਤ ਹੀ ਜ਼ਿਆਦਾ ਭੜਕਾਊ ਭਾਸ਼ਣ ਦਿੱਤੇ ਜਾਂਦੇ ਆ ਔਰ ਹਮੇਸ਼ਾ ਜੋ ਚਰਚਾ ਦਾ ਵਿਸ਼ਾ ਬਣੇ ਰਹਿੰਦੇ ਆ। ਕੁਝ ਸਮਾਂ ਪਹਿਲਾਂ ਦੀ ਗੱਲ ਕਰੀਏ ਤਾਂ ਚੰਡੀਗੜ੍ਹ ਏਅਰਪੋਰਟ ਤੇ ਇੱਕ ਮਹਿਲਾ ਕਾਂਸਟੇਬਲ ਵੱਲੋਂ ਵੀ ਥੱਪੜ ਮਾਰੇ ਜਾਣ ਦੀ ਜਿਹੜੀ ਖਬਰ ਆਈ ਸੀ, ਸਾਹਮਣੇ ਹੋਈ ਸੀ, ਖਬਰ ਪ੍ਰਕਾਸ਼ਿਤ ਹੋਈ ਸੀ, ਉਸ ਸਮੇਂ ਵੀ ਕਾਫੀ ਵਿਵਾਦ ਹੋਇਆ ਸੀ। ਔਰ ਹੁਣ ਮੌਜੂਦਾ ਸਮੇਂ ਉਹਨਾਂ ਵੱਲੋਂ ਕਿਸਾਨਾਂ ਦੇ ਖਿਲਾਫ ਦਿੱਤੇ ਗਏ ਭੜਕਾਊ ਭਾਸ਼ਣ ਕਾਰਨ ਕਾਫੀ ਵਿਵਾਦ ਚੱਲ ਰਿਹਾ ਔਰ ਪੰਜਾਬ ਭਰ ਦੇ ਵਿੱਚ ਜਿਹੜੀ ਕੰਗਣਾ ਰਣੌਤ ਦੇ ਨਾਮ ਦੇ ਪੁਤਲੇ ਫੂਕੇ ਜਾ ਰਹੇ ਆ। ਇਸੇ ਦੌਰਾਨ ਵੱਡੀ ਖਬਰ ਇਹ ਹੈ ਕਿ ਬੀਜੇਪੀ ਦੇ ਪਾਰਟੀ ਨੇ ਵੀ ਬੀਜੇਪੀ ਪਾਰਟੀ ਨੇ ਵੀ ਕੰਗਣਾ ਰਣੌਤ ਦੇ ਬਿਆਨ ਦੇ ਜਿਹੜੇ ਸਮਰਥਨ ਨਹੀਂ ਦਿੱਤਾ, ਸਮਰਥਨ ਤੋਂ ਇਨਕਾਰ ਕੀਤਾ। ਇਸ ਦੌਰਾਨ ਜਿਹੜਾ ਵੱਡੀ ਖਬਰ ਇਹ ਆ ਰਹੀ ਆ ਕਿ ਕੰਗਣਾ ਰਣੌਤ ਵੱਲੋਂ ZIRAKPUR, ਜੋ ਪੰਜਾਬ ਦਾ ਇੱਕ ਮਹੱਤਵਪੂਰਨ ਸ਼ਹਿਰ ਹੈਗਾ, ਪ੍ਰਾਪਰਟੀ ਦੇ ਕਾਰੋਬਾਰ ਲਈ ਕਾਫੀ ਮਸ਼ਹੂਰ ਸਿਟੀ ਹੈਗੀ ਆ, ਉੱਥੇ ਚਾਰ ਫਲੈਟਾਂ ਦੀ ਇਕੱਠੀ ਰਜਿਸਟਰੀ ਕਰਾਈ ਗਈ ਹੈ, ਚਾਰ ਫਲੈਟ ਖਰੀਦੇ ਗਏ ਹੈਗੇ ਆ। ਵੱਡੀ ਖਬਰ ਇਸ ਵੇਲੇ ਦੀ ਪੰਜਾਬ ZIRAKPUR ਤੋਂ ਸਾਹਮਣੇ ਆਈ, ਜਿੱਥੇ ਕੰਗਣਾ ਰਣੌਤ ਵੱਲੋਂ ਚਾਰ ਫਲੈਟਾਂ ਦੀ ਰਜਿਸਟਰੀ ਕਰਾਏ ਜਾਣ ਦੇ ਜਿਹੜੇ ਸਮਾਚਾਰ ਪ੍ਰਾਪਤ ਹੋਏ। ਹਾਲਾਂਕਿ ਇਸ ਸੰਬੰਧੀ ਆਫੀਸ਼ੀਅਲ ਤੌਰ ਤੇ ਅਧਿਕਾਰੀਆਂ ਨੇ ਕੋਈ ਹਜੇ ਪੁਸ਼ਟੀ ਨਹੀਂ ਕੀਤੀ, ਪਰ ਆਪਾਂ ਦੱਸ ਦਈਏ ਕਿ ਭਰੋਸੇਯੋਗ ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਚਾਰ ਫਲੈਟਾਂ ਦੀ ਰਜਿਸਟਰੀ ਕਰਾ ਲਈ ਗਈ ਔਰ ਕੁਝ ਫਲੈਟਾਂ ਦੀ ਰਜਿਸਟਰੀ ਨੇ ਕਾਪੀਆਂ ਵੀ ਮੁਹੱਈਆ ਕਰਵਾਈਆਂ ਗਈਆਂ, ਜੋ ਆਪਾਂ ਤੁਹਾਨੂੰ ਦਿਖਾਵਾਂਗੇ ਕਿ ਚਾਰ ਫਲੈਟਾਂ ਦੀਆਂ ਰਜਿਸਟਰੀਆਂ ਕੰਗਣਾ ਰਣੌਤ ਵੱਲੋਂ ZIRAKPUR ਵਿਖੇ ਕਰਾ ਲਈਆਂ ਗਈਆਂ, ਜਦੋਂ ਕਿ ਪੰਜਾਬੀਆਂ ਦੇ ਖਿਲਾਫ ਭੜਕਾਊ ਭਾਸ਼ਣ ਦੇਣ ਕਾਰਨ ਹਮੇਸ਼ਾ ਵਿਵਾਦਾਂ ਵਿੱਚ ਘਿਰੇ ਰਹਿਣ ਦਾ ਜਿਹੜਾ ਉਹਨਾਂ ਨੂੰ ਖਿਤਾਬ ਮਿਲਿਆ, ਹਮੇਸ਼ਾ ਖਿਤਾਬ ਵਿਵਾਦਾਂ ਦੇ ਵਿੱਚ ਘਿਰੇ ਰਹਿੰਦੇ ਔਰ ਸਾਂਸਦ ਮੈਂਬਰ ਹੈਗੇ ਬੀਜੇਪੀ ਦੇ ਮੰਡੀ ਹਿਮਾਚਲ ਤੋਂ। ਔਰ ਇਸੇ ਦੌਰਾਨ ZIRAKPUR ਵਿਖੇ ਉਹਨਾਂ ਵੱਲੋਂ ਚਾਰ ਫਲੈਟ ਇਕੱਠੇ ਇੱਕ ਹਾਈ ਪ੍ਰੋਫਾਈਲ ਸੁਸਾਇਟੀ ਦੇ ਵਿੱਚ ਲਏ ਗਏ ਹੈਗੇ ਆ। ਮਲਟੀ ਸਟੋਰੀ ਸੁਸਾਇਟੀ ਹੈਗੀ ਵੀਆਈਪੀ ਰੋਡ ਤੇ, ਜਿੱਥੇ ਉਹਨਾਂ ਵੱਲੋਂ ਚਾਰ ਫਲੈਟ ਲਏ ਗਏ ਹੈਗੇ ਆ।